ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਚੌਦਵਾਂ ਸੰਭਾਵਨਾ ਅਭਿਆਸ ਨੰਬਰ ਚੌਦਾਂ ਪੁਆਇੰਟ ਇੱਕ ਤੇ ਇਹਦੇ ਅਖੀਰਲੇ ਤਿੰਨ ਸਵਾਲ ਤੇਈ, ਚੌਵੀ, ਪੱਚੀ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ tenth English M C B, tenth English literature, tenth grammar, tenth science, tenth math notes, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਬੱਚਿਓ, ਇੱਕ ਹੈਗੀ ਹੈ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਵਿਸਤਾਰਿਤ ਰੂਪ ਦਿਖਾ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਤੇਈਵਾਂ ਸਵਾਲ ਕੀ ਕਹਿੰਦਾ ਹੈ? ਕਹਿੰਦੇ ਇੱਕ ਖੇਡ ਵਿੱਚ ਇੱਕ ਰੁਪਏ ਦੇ ਸਿੱਕੇ ਨੂੰ ਤਿੰਨ ਵਾਰ ਉਛਾਲਿਆ ਜਾਂਦਾ ਹੈ ਅਤੇ ਹਰੇਕ ਵਾਰ ਦਾ ਪਰਿਣਾਮ ਲਿਖ ਲਿਆ ਜਾਂਦਾ ਹੈ, ਵੀ ਉਹ ਚਿੱਤ ਆਉਂਦੀ ਕਿ ਪੱਟ ਆਉਂਦੀ ਹੈ ਨਾ। ਤਿੰਨੇ ਪਰਿਣਾਮ ਸਮਾਨ ਹੋਣ ਤੇ, ਭਾਵ ਤਿੰਨ ਚਿੱਤ ਜਾਂ ਤਿੰਨ ਪੱਟ ਪ੍ਰਾਪਤ ਹੋਣ ਤੇ ਹਨੀਫ ਖੇਡ ਵਿੱਚ ਜਿੱਤ ਜਾਏਗਾ, ਨਹੀਂ ਤਾਂ ਉਹ ਹਾਰ ਜਾਏਗਾ। ਹਨੀਫ ਦੇ ਖੇਡ ਵਿੱਚ ਹਾਰ ਜਾਣ ਦੀ ਸੰਭਾਵਨਾ ਪਤਾ ਕਰੋ। ਸੋ ਬੜਾ ਸੌਖਾ ਸਵਾਲ ਹੈ। ਇਹ ਦੇਖੋ, ਹੱਲ ਸ਼ੁਰੂ ਕਰਦੇ ਹਾਂ। ਸਿੱਕੇ ਨੂੰ ਤਿੰਨ ਵਾਰ ਉਛਾਲਣ ਤੇ ਹੇਠ ਲਿਖੇ ਅੱਠ ਚੋਂ ਕੋਈ ਇੱਕ ਪਰਿਣਾਮ ਆਏਗਾ। ਠੀਕ ਹੈ, ਕਿਹੜੇ ਕਿਹੜੇ? ਤਿੰਨੋਂ ਵਾਰ ਚਿੱਤ ਆ ਸਕਦਾ ਹੈ, ਦੋ ਚਿੱਤ ਤੇ ਇੱਕ ਆਪਣਾ ਪੱਟ ਆ ਗਿਆ, ਫਿਰ ਹੈੱਡ ਟੇਲ ਹੈੱਡ, ਫਿਰ ਟੇਲ ਹੈੱਡ ਹੈੱਡ, ਫਿਰ ਆਪਣਾ ਚਿੱਤ ਆ ਗਿਆ, ਪੱਟ ਪੱਟ, ਫਿਰ ਪੱਟ ਚਿੱਤ ਪੱਟ, ਪੱਟ ਪੱਟ ਚਿੱਤ, ਜਾਂ ਤਿੰਨੋਂ ਵਾਰ ਪੱਟ ਆ ਗਿਆ। ਸੋ ਬੱਚਿਓ, ਇਹੀ ਸੰਭਾਵਨਾ ਹੈਗੀਆਂ, ਤੁਸੀਂ ਧਿਆਨ ਦੇ ਨਾਲ ਦੇਖ ਲਓ, ਇਸ ਤੋਂ ਇਲਾਵਾ ਕੋਈ ਹੋਰ ਸੰਭਾਵਨਾ ਨਹੀਂ ਬਣਦੀ। ਸੋ ਇਹ ਤਿੰਨ ਜਿਹੜੇ ਅੱਠ ਜਿਹੜੇ ਨੇ, ਅੱਠ ਰੂਪ ਜਿਹੜੇ ਨੇ, ਤਿੰਨ ਵਾਰ ਜਦੋਂ ਉਛਾਲਾਂਗੇ ਤੇ ਇੱਦਾਂ ਆਏਗਾ। ਇਸ ਤਰ੍ਹਾਂ ਸਾਰੇ ਸੰਭਵ ਪਰਿਣਾਮ ਹੈਗੇ ਨੇ ਅੱਠ। ਹੁਣ ਹਨੀਫ ਤਿੰਨੇ ਪਰਿਣਾਮ ਸਮਾਨ ਹੋਣ ਤੇ ਜਿੱਤੇਗਾ, ਇਹੀ ਕਹਿਣਾ, ਤਿੰਨੇ ਪਰਿਣਾਮ ਸਮਾਨ ਹੋਣ ਤੇ, ਭਾਵ ਤਿੰਨ ਚਿੱਤ ਜਾਂ ਤਿੰਨ ਪੱਟ ਹੋਣ ਤੇ ਹਨੀਫ ਖੇਡ ਵਿੱਚ ਜਿੱਤ ਜਾਏਗਾ। ਹੁਣ ਹਨੀਫ ਤਿੰਨੇ ਪਰਿਣਾਮ ਸਮਾਨ, ਭਾਵ ਤਿੰਨੋਂ ਚਿੱਤ ਜਾਂ ਤਿੰਨੋਂ ਪੱਟ ਹੋਣ ਤੇ ਜਿੱਤੇਗਾ। ਸੋ ਜਿੱਤਣ ਦੇ ਅਨੁਕੂਲ ਪਰਿਣਾਮ ਕਿੰਨੇ ਹੋ ਗਏ? ਦੋ। ਤੇ ਬੱਚਿਓ, ਇਹ ਯਾਦ ਰੱਖਣਾ, ਇਹੋ ਜਿਹੀ ਖੇਡ ਵਿੱਚ ਜਿੱਤਣ ਦਾ ਪਰਿਣਾਮ, ਜਿੱਤਣ ਦੀ ਸੰਭਾਵਨਾ ਜਮ੍ਹਾਂ ਹਾਰਨ ਦੀ ਸੰਭਾਵਨਾ ਇੱਕ ਹੁੰਦੀ ਹੈ। ਸੋ ਅਸੀਂ ਜੇ ਜਿੱਤਣ ਦਾ ਸੰਭਾਵਨਾ ਕੱਢਦੇ ਹਾਂ, ਉਹਨੂੰ ਇੱਕ ਚੋਂ ਘਟਾ ਕੇ ਹਾਰਨ ਦੀ ਸੰਭਾਵਨਾ ਸਾਡੀ ਆ ਜਾਏਗੀ। ਠੀਕ ਹੈ।
ਹੁਣ ਦੇਖੋ, ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ ਇਸ ਤਰ੍ਹਾਂ ਪੀ ਈ, ਈ ਦੇ ਅਨੁਕੂਲ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਇਸ ਲਈ ਪੀ ਜਿੱਤਣਾ, ਜਿੱਤਣ ਦੀ ਸੰਭਾਵਨਾ ਦੋ ਬਟਾ ਅੱਠ, ਕਿਉਂਕਿ ਦੋ ਵਾਰ, ਇੱਕ ਵਾਰ ਤਿੰਨੋਂ ਹੈੱਡ ਆਣਗੇ, ਇੱਕ ਵਾਰ ਤਿੰਨੋਂ ਟੇਲ ਆਣਗੇ, ਭਾਵ ਇੱਕ ਵਾਰ ਇੱਕ ਵਾਰ ਤਿੰਨੋਂ ਚਿੱਤ ਆਣਗੇ, ਇੱਕ ਵਾਰ ਤਿੰਨੋਂ ਪੱਟ ਆਣਗੇ। ਸੋ ਦੋ ਬਟਾ ਅੱਠ, ਠੀਕ ਹੈ, ਭਾਵ ਇੱਕ ਬਟਾ ਚਾਰ ਜਿੱਤਣ ਦੀ ਸੰਭਾਵਨਾ। ਹੁਣ ਪੀ ਹਾਰਨਾ ਬਰਾਬਰ ਇੱਕ ਘਟਾ ਪੀ ਜਿੱਤਣਾ, ਭਾਵ ਜੋ ਹਾਰਨ ਦੀ ਸੰਭਾਵਨਾ ਹੈਗੀ ਏ ਉਹ ਇੱਕ ਚੋਂ ਘਟਾ ਕੇ ਜਿੱਤਣ ਜਿੱਤਣ ਦੀ ਸੰਭਾਵਨਾ ਨੂੰ ਘਟਾ ਕੇ ਆ ਜਾਏਗੀ, ਠੀਕ ਹੈ। ਸੋ ਬਰਾਬਰ ਇੱਕ ਘਟਾ ਇੱਕ ਬਟਾ ਚਾਰ, ਸੋ ਚਾਰ ਏਕਮ ਚਾਰ, ਚਾਰ ਚੋਂ ਇੱਕ ਗਿਆ ਤਿੰਨ, ਸੋ ਚਾਰ ਘਟਾ ਇੱਕ ਬਟਾ ਚਾਰ, ਤਿੰਨ ਬਟਾ ਚਾਰ। ਇਸ ਤਰ੍ਹਾਂ ਹਨੀਫ ਦੇ ਖੇਡ ਹਾਰ ਜਾਣ ਦੀ ਸੰਭਾਵਨਾ ਬਰਾਬਰ ਤਿੰਨ ਬਟਾ ਚਾਰ। ਜੇ ਤੁਸੀਂ ਇੱਕ ਘਟਾਉਣ ਵਾਲੀ ਨਹੀਂ ਕਰਨਾ ਚਾਹੁੰਦੇ ਤੇ ਕੁੱਲ ਕੁੱਲ ਪਰਿਣਾਮ ਸਾਡੇ ਅੱਠ ਆਏ ਸੀਗੇ, ਉਹ ਚੋਂ ਦੋ ਪਰਿਣਾਮ ਸਮਾਨ ਹੈਗੇ ਨੇ, ਤਿੰਨੋਂ ਵਾਰ ਚਿੱਤ ਤੇ ਤਿੰਨੋਂ ਵਾਰੀ ਪੱਟ, ਸੋ ਦੋਨਾਂ ਨੂੰ ਘਟਾ ਦਿਓ। ਸੋ ਬਾਕੀ ਛੇ ਪਰਿਣਾਮ ਕਿਹੜੇ ਹੋ ਜਾਣਗੇ ਜਿਨ੍ਹਾਂ ਵਿੱਚ ਆਪਣਾ ਉਹ ਸਮਾਨ ਨਹੀਂ ਹੈਗੇ, ਤਿੰਨੋਂ ਪਰਿਣਾਮ ਸਮਾਨ ਨਹੀਂ ਹੈਗੇ, ਕਿਸੇ 'ਚ ਦੋ ਹੈੱਡ ਹੈਗੇ ਨੇ, ਕਿਸੇ 'ਚ ਦੋ ਪੱਟ ਹੈਗੇ ਨੇ, ਟੇਲ ਹੈਗੇ ਨੇ, ਸੋ ਛੇ ਹੈਗੇ ਨੇ। ਸੋ ਅਸੀਂ ਉਹਨੂੰ ਇੱਦਾਂ ਕਰ ਲਾਂਗੇ, ਛੇ ਬਟਾ ਅੱਠ ਹੋ ਜਾਏਗਾ, ਫਿਰ ਉਹ ਛੇ ਬਟਾ ਅੱਠ ਕਰਕੇ ਫਿਰ ਵੀ ਤਿੰਨ ਬਟਾ ਚਾਰ ਹੀ ਆਏਗਾ। ਸੋ ਇਹ ਵਿਧੀ ਮੈਨੂੰ ਥੋੜ੍ਹੀ ਜ਼ਿਆਦਾ ਸਿੱਧੀ ਪੱਧਰੀ ਲੱਗਦੀ ਹੈ, ਨਾਲੇ ਉਹਨੇ ਜਿੱਤਣ ਦੀ ਗੱਲ ਗੱਲ ਕੀਤੀ, ਫਿਰ ਇਹਨੇ ਹਾਰਨ ਦੀ ਕਿੰਨੀ ਸੰਭਾਵਨਾ ਹੈ। ਸੋ ਜਿੱਤਣ ਦੇ ਅਨੁਕੂਲ ਪਰਿਣਾਮ ਲੈ ਕੇ ਉਹਨੂੰ ਫਿਰ ਅਸੀਂ ਇੱਕ ਚੋਂ ਘਟਾ ਦਿੱਤਾ ਤੇ ਸਾਡੇ ਕੋਲ ਹਾਰਨ ਦਾ ਹਾਰਨ ਦਾ ਜਿਹੜੀ ਸੰਭਾਵਨਾ ਹੈ ਉਹ ਸਾਡੀ ਆ ਗਈ, ਠੀਕ ਹੈ। ਹੁਣ ਅਗਲਾ ਸਵਾਲ ਕਰੀਏ, ਉਹ ਵੀ ਕੁਛ ਇਸੇ ਢੰਗ ਨਾਲ ਕਰਾਂਗੇ ਆਪਾਂ। ਇੱਕ ਪਾਸੇ ਨੂੰ ਦੋ ਵਾਰ ਸੁੱਟਿਆ ਜਾਂਦਾ ਹੈ, ਪਾਸਾ ਮਾਨੇ ਮਣਕਾ ਜਿਹੜਾ ਅਸੀਂ ਲੂਡੋ ਦੇ ਨਾਲ ਖੇਡਦੇ ਹਾਂ, ਲੂਡੋ ਖੇਡਣ ਲਈ ਵਰਤਦੇ ਹਾਂ ਆਪਾਂ, ਹਨਾ। ਇਸ ਦੀ ਕੀ ਸੰਭਾਵਨਾ ਹੈ ਕਿ ਪਹਿਲਾ ਭਾਗ ਪੰਜ ਕਿਸੇ ਵੀ ਵਾਰ ਨਹੀਂ ਆਏਗਾ? ਦੋ ਵਾਰ ਸੁੱਟਿਆ, ਕੀ ਸੰਭਾਵਨਾ ਹੈ ਪੰਜ ਇੱਕ ਵਾਰ ਵੀ ਨਾ ਆਵੇ, ਤੇ ਦੂਜਾ ਪੰਜ ਘੱਟੋ ਘੱਟ ਇੱਕ ਵਾਰ ਆਏਗਾ। ਸੋ ਬੱਚਿਓ, ਪਾਸੇ ਨੂੰ ਦੋ ਵਾਰ ਸੁੱਟਣ ਨਾਲ ਹੇਠ ਲਿਖੇ ਛੱਤੀ ਪਰਿਣਾਮ ਪ੍ਰਾਪਤ ਹੋਣਗੇ। ਇਹ ਵਾਲੇ ਛੱਤੀ ਪਰਿਣਾਮ, ਮਤਲਬ ਕਿ ਦੋਨੋਂ ਵਾਰ ਇੱਕ ਆ ਗਿਆ, ਫਿਰ ਇੱਕ ਦੋ ਆਇਆ, ਫਿਰ ਇੱਕ ਤਿੰਨ ਆਇਆ, ਇੱਕ ਚਾਰ, ਇੱਕ ਪੰਜ, ਇੱਕ ਛੇ, ਫਿਰ ਦੋ ਇੱਕ ਦੋ ਦੋ, ਇੱਦਾਂ ਕਰਕੇ ਨਾ। ਮਤਲਬ ਤੁਸੀਂ ਇੱਦਾਂ ਕਰੋ ਨਾ, ਪਹਿਲੇ ਇੱਥੇ ਪਹਿਲੇ ਮਣਕਾ ਸੋਚੋ ਕਿ ਇੱਕ ਆਏਗਾ, ਇੱਕ ਦੇ ਨਾਲ ਫਿਰ ਦੂਜੇ ਦੇ ਇੱਕ ਦੋ ਤਿੰਨ ਚਾਰ ਪੰਜ ਛੇ ਆ ਜਾਣਗੇ। ਫਿਰ ਮੰਨ ਲਓ ਪਹਿਲਾ ਮਣਕਾ ਦੋ ਦੇਗਾ ਤੇ ਉਹਦੇ ਨਾਲ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਕੋਈ ਵੀ ਆ ਸਕਦਾ। ਫਿਰ ਤਿੰਨ ਆਏਗਾ ਤੇ ਤਿੰਨ ਦੇ ਨਾਲ ਵੀ ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਆ ਸਕਦਾ। ਫਿਰ ਚਾਰ ਆਏਗਾ, ਚਾਰ ਦੇ ਨਾਲ ਇੱਕ ਤੋਂ ਲੈ ਕੇ ਇੱਥੇ ਛੇ ਤੱਕ ਗਿਣਤੀ ਲਿਖ ਦਿਓ। ਫਿਰ ਪੰਜ ਆਏਗਾ ਤੇ ਪੰਜ ਦੇ ਨਾਲ ਲਿਖ ਦਿਓ। ਛੇ ਆਏਗਾ ਤੇ ਛੇ ਦੇ ਨਾਲ ਇੱਕ ਤੋਂ ਲੈ ਕੇ ਛੇ ਤੱਕ ਲਿਖ ਦਿਓ। ਇਹ ਪੂਰੇ ਸੰਭਵ ਪਰਿਣਾਮ ਹੈਗੇ ਨੇ, ਇੱਦਾਂ ਇੱਦਾਂ ਹੋ ਸਕਦਾ। ਸੋ ਇਹਨੂੰ ਅਸੀਂ ਕਵਾਂਗੇ ਛੇ ਗੁਣਾ ਛੇ ਛੱਤੀ, ਠੀਕ ਹੈ ਨਾ। ਛੇ ਉੱਥੇ ਹੀ ਨੇ ਤੇ ਛੇ ਉੱਥੇ ਹੀ ਹੈਗੇ ਨੇ। ਸੋ ਇਹ ਇਹ ਸਾਡਾ ਮਤਲਬ ਕਿ ਇੱਦਾਂ ਜਿਹੜਾ ਹੈ ਉਹ ਇਸ ਤਰ੍ਹਾਂ ਆ ਸਕਦਾ।
ਹੁਣ ਦੇਖੋ ਪਿਆਰੇ ਵਿਦਿਆਰਥੀਓ, ਜਿਹਦੇ ਵਿੱਚ ਤੇ ਪੰਜ ਕਿਸੇ ਵੀ ਵਾਰ ਨਹੀਂ ਆਏਗਾ, ਉਹਨੂੰ ਮੈਂ ਕੀ ਕੀਤਾ, ਲਾਲ ਕਰ ਦਿੱਤਾ ਤਾਂ ਕਿ ਤੁਸੀਂ ਸਪਸ਼ਟ ਤੌਰ ਤੇ ਨਿਖੇੜ ਕੇ ਦੇਖ ਸਕੋ ਕਿ ਇਹ ਕਿੰਨੇ ਬਣਦੇ ਨੇ। ਇੱਕ, ਦੋ, ਤਿੰਨ, ਚਾਰ, ਫਿਰ ਇੱਕ, ਇੱਕ, ਦੋ, ਤਿੰਨ, ਚਾਰ, ਚਾਰ ਚੌਕੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਫਿਰ ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ। ਸੋ ਪੱਚੀ ਵਾਰੀਆਂ ਐਸੀਆਂ ਨੇ ਜਦੋਂ ਪੰਜ ਇੱਕ ਵਾਰੀ ਵੀ ਨਹੀਂ ਆਉਂਦਾ। ਸੋ ਅਸੀਂ ਲਿਖਾਂਗੇ ਇੱਥੇ ਪੰਜ ਦੇ ਕਿਸੇ ਵੀ ਵਾਰ ਨਾ ਆਉਣ ਦੀ ਗਿਣਤੀ ਬਰਾਬਰ ਪੱਚੀ। ਸੋ ਪੰਜ ਦੇ ਕਿਸੇ ਵੀ ਵਾਰ ਨਾ ਆਉਣ ਦੇ ਅਨੁਕੂਲ ਪਰਿਣਾਮ ਪੱਚੀ। ਇਹ ਦੇਖੋ, ਪੰਜ ਕਿਸੇ ਵੀ ਵਾਰ ਨਹੀਂ ਆਏਗਾ। ਸੋ ਪੰਜ ਦੇ ਕਿਸੇ ਵੀ ਵਾਰ ਨਾ ਆਉਣ ਦੇ ਅਨੁਕੂਲ ਪਰਿਣਾਮ ਕਿੰਨੇ ਹੋ ਗਏ? ਪੱਚੀ। ਤੇ ਕੁੱਲ ਕਿੰਨੇ ਹੈਗੇ ਨੇ? ਛੱਤੀ। ਸੋ ਬੱਚਿਓ, ਸੰਭਾਵਨਾ ਹੋ ਜਾਏਗੀ ਪੰਜ ਦੀ ਕਿਸੇ ਵੀ ਵਾਰ ਨਾ ਆਉਣ ਦੀ ਪੱਚੀ ਬਟਾ ਛੱਤੀ। ਆਓ ਦੇਖੋ, ਇਹ ਦੇਖੋ, ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ, ਇਹ ਸੂਤਰ ਸਾਨੂੰ ਪਤਾ ਹੈ। ਸੋ ਇਸ ਲਈ ਪੀ ਪ੍ਰੋਬੇਬਿਲਿਟੀ ਪੰਜ ਦਾ ਕਿਸੇ ਵੀ ਵਾਰ ਨਾ ਆਉਣਾ ਕਿੰਨਾ ਹੋ ਜਾਏਗਾ? ਪੱਚੀ ਬਟਾ ਛੱਤੀ। ਇਸ ਤਰ੍ਹਾਂ ਪੰਜ ਦਾ ਕਿਸੇ ਵੀ ਵਾਰ ਨਾ ਆਉਣ ਦੀ ਸੰਭਾਵਨਾ ਬਰਾਬਰ ਪੱਚੀ ਬਟਾ ਛੱਤੀ। ਪਹਿਲਾ ਭਾਗ ਹੋ ਗਿਆ। ਹੁਣ ਦੂਜਾ ਭਾਗ ਵੀ ਬੱਚੇ ਉਸੇ ਢੰਗ ਨਾਲ ਕਰਾਂਗੇ ਜਿੱਦਾਂ ਅਸੀਂ ਪਹਿਲੇ ਸਵਾਲ ਦਾ ਕੀਤਾ ਸੀਗਾ। ਹੁਣ P ਪੰਜ ਦਾ ਘੱਟੋ ਘੱਟ ਇੱਕ ਵਾਰ ਆਉਣਾ ਬਰਾਬਰ ਇੱਕ ਘਟਾ P ਪੰਜ ਦਾ ਕਿਸੇ ਵੀ ਵਾਰ ਨਾ ਆਉਣਾ। ਸੋ ਇਹ ਪੱਚੀ ਬਟਾ ਛੱਤੀ ਅਸੀਂ ਕੱਢ ਲਿਆ। ਸੋ ਇੱਕ ਘਟਾ ਪੱਚੀ ਬਟਾ ਛੱਤੀ, ਸੋ ਛੱਤੀ ਏਕਮ ਛੱਤੀ, ਸੋ ਛੱਤੀ ਘਟਾ ਪੱਚੀ ਬਟਾ ਛੱਤੀ, ਛੱਤੀ ਚੋਂ ਪੱਚੀ ਗਿਆ ਗਿਆਰਾਂ, ਗਿਆਰਾਂ ਬਟਾ ਛੱਤੀ। ਜੇ ਤੁਸੀਂ ਇੱਦਾਂ ਨਹੀਂ ਕਰਨਾ ਚਾਹੁੰਦੇ ਫਿਰ ਤੁਸੀਂ ਇਹ ਗਿਣ ਲਵੋ, ਇੱਕ, ਦੋ, ਤਿੰਨ, ਚਾਰ, ਫਿਰ ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਇੱਕ ਹੈ ਗਿਆਰਾਂ। ਤੁਸੀਂ ਸਿੱਧਾ ਕਹਿ ਲਓ ਕਿ ਪੰਜ ਦਾ ਇਹ ਪੰਜ ਦਾ ਘੱਟੋ ਘੱਟ ਇੱਕ, ਘੱਟ ਤੋਂ ਘੱਟ ਇੱਕ ਵਾਰੀ ਆਉਣਾ, ਇਹ ਕਿੰਨੀ ਵਾਰ ਹੁੰਦਾ ਹੈ? ਗਿਆਰਾਂ ਵਾਰੀ ਹੁੰਦਾ। ਸੋ ਪੰਜ ਦੇ ਘੱਟੋ ਘੱਟ ਇੱਕ ਵਾਰ ਆਉਣ ਦੇ ਪਰਿਣਾਮ ਕਿੰਨੇ ਹੋ ਗਏ? ਅਨੁਕੂਲ ਪਰਿਣਾਮ ਕਿੰਨੇ ਹੋ ਗਏ? ਗਿਆਰਾਂ। ਸੋ ਕੁੱਲ ਸੰਭਵ ਪਰਿਣਾਮ ਕਿੰਨੇ ਕਿੰਨੇ ਆ? ਛੱਤੀ। ਸੋ ਗਿਆਰਾਂ ਬਟਾ ਛੱਤੀ। ਤੁਸੀਂ ਚਾਹੋ ਤੇ ਉੱਦਾਂ ਵੀ ਕਰ ਸਕਦੇ ਹੋ, ਨਹੀਂ ਤੇ ਮੈਂ ਤੁਹਾਨੂੰ ਜਾਣ ਕੇ ਇੱਦਾਂ ਕਰ ਦਿੱਤਾ ਤਾਂ ਕਿ ਤੁਹਾਨੂੰ ਇਸ ਪਾਸੇ ਵੀ ਪਤਾ ਲੱਗੇ ਕਿ ਸਵਾਲ ਨੂੰ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਨਹੀਂ ਤੇ ਤੁਹਾਡੇ ਕੋਲ ਇਹ ਸਾਰੇ ਸੰਭਵ ਪਰਿਣਾਮ ਲਿਖੇ ਹੋਏ ਨੇ ਤੇ ਇੱਥੇ ਤੁਸੀਂ ਕਹਿ ਦਿਓ ਜੀ ਇਹ ਜਿਹੜੇ ਹੈਗੇ ਨੇ ਇਹ ਗਿਆਰਾਂ ਪਰਿਣਾਮ ਨੇ ਜਿਹਦੇ ਵਿੱਚ ਇੱਕ ਵਾਰੀ ਵੀ ਘੱਟ ਤੋਂ ਘੱਟ ਪੰਜ ਇੱਕ ਵਾਰੀ ਆਉਂਦਾ ਹੈ। ਸੋ ਉਹਨਾਂ ਦੀ ਗਿਣਤੀ ਗਿਆਰਾਂ ਬਣਦੀ ਹੈ, ਇਸ ਕਰਕੇ ਗਿਆਰਾਂ ਬਟਾ ਛੱਤੀ। ਸੋ ਤੁਸੀਂ ਇੱਦਾਂ ਕਰ ਲਓ ਜਾਂ ਇੱਦਾਂ ਕਰ ਲਓ, ਦੋਨੋਂ ਢੰਗਾਂ ਦੇ ਨਾਲ ਸਵਾਲ ਠੀਕ ਮੰਨਿਆ ਜਾਏਗਾ। ਆਓ ਹੁਣ ਅਗਲਾ ਸਵਾਲ ਦੇਖੀਏ। ਅਖੀਰਲਾ ਸਵਾਲ ਪੱਚੀਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਤਰਕ ਸੱਚ ਹੈ ਅਤੇ ਕਿਹੜਾ ਤਰਕ ਸੱਚ ਨਹੀਂ ਹੈ? ਕਾਰਨ ਸਹਿਤ ਉੱਤਰ ਦਿਓ। ਸੋ ਦੇ ਦਿੰਦੇ ਹਾਂ ਜੀ, ਕੋਈ ਗੱਲ ਨਹੀਂ।
ਜੇਕਰ ਦੋ ਸਿੱਕਿਆਂ ਨੂੰ ਇੱਕ ਵਾਰ ਉਛਾਲਿਆ ਜਾਂਦਾ ਹੈ ਤਾਂ ਇਸ ਦੇ ਤਿੰਨ ਸੰਭਾਵਿਤ ਪਰਿਣਾਮ ਦੋ ਚਿੱਤ, ਦੋ ਪੱਟ ਜਾਂ ਹਰੇਕ ਇੱਕ ਵਾਰ ਹੈ। ਇਸ ਕਰਕੇ ਇਹਨਾਂ ਵਿੱਚੋਂ ਹਰੇਕ ਪਰਿਣਾਮ ਦੀ ਸੰਭਾਵਨਾ ਇੱਕ ਬਟਾ ਤਿੰਨ ਹੈ। ਇਹ ਬੱਚੋ ਗਲਤ ਹੈ, ਇਹ ਉੱਕਾ ਹੀ ਗਲਤ ਹੈਗਾ, ਸੱਚ ਸੱਚ ਨਹੀਂ ਹੈਗਾ, ਕਿਉਂਕਿ ਜਦੋਂ ਦੋ ਸਿੱਕੇ ਉਛਾਲੇ ਜਾਣਗੇ ਤੇ ਉਹਦੇ ਸੰਭਵ ਪਰਿਣਾਮ ਤਿੰਨ ਨਹੀਂ ਹੋਣਗੇ, ਚਾਰ ਹੋਣਗੇ। ਅਸੀਂ ਹੁਣ ਸਮਝਾਵਾਂਗੇ ਕਿੱਦਾਂ। ਤੇ ਜੇਕਰ ਇੱਕ ਪਾਸੇ ਨੂੰ ਸੁੱਟਿਆ ਜਾਂਦਾ ਹੈ ਤਾਂ ਉਸਦੇ ਸੰਭਾਵਿਤ ਪਰਿਣਾਮ ਇੱਕ ਟਾਂਗ ਸੰਖਿਆ ਜਾਂ ਇੱਕ ਜਿਸਤ ਸੰਖਿਆ ਹੈ। ਠੀਕ ਹੈ, ਬਿਲਕੁਲ, ਕਿਉਂਕਿ ਜਿਹੜੀਆਂ ਸੰਖਿਆਵਾਂ ਹੁੰਦੀਆਂ ਨੇ, ਜਿਹਨਾਂ ਨੂੰ ਅਸੀਂ ਪ੍ਰਾਕ੍ਰਿਤਿਕ ਸੰਖਿਆਵਾਂ ਕਹਿੰਦੇ ਹਾਂ, ਇੱਕ ਤੋਂ ਲੈ ਕੇ ਛੇ ਤੱਕ ਹੁੰਦੀਆਂ ਪਾਸੇ ਦੇ ਉੱਤੇ, ਹਨਾ, ਤੇ ਜਾਂ ਉਹ ਟਾਂਕ ਹੋਣਗੀਆਂ ਤੇ ਜਾਂ ਉਹ ਜਿਸਤ ਹੋਣਗੀਆਂ। ਇਸ ਕਰਕੇ ਇੱਕ ਟਾਂਕ ਸੰਖਿਆ ਪਤਾ ਕਰਨ ਦੀ ਸੰਭਾਵਨਾ ਇੱਕ ਬਟਾ ਦੋ ਹੈ। ਸੋ ਇਹ ਜਿਹੜਾ ਕਥਨ ਹੈਗਾ ਸਹੀ ਹੈਗਾ, ਇਹਨੂੰ ਅਸੀਂ ਕਰਕੇ ਦੇਖਾਂਗੇ। ਭਾਗ ਪਹਿਲਾ, ਜੇਕਰ ਦੋ ਸਿੱਕੇ ਇੱਕ ਵਾਰ ਉਛਾਲੇ ਜਾਂਦੇ ਹਨ ਤਾਂ ਸੰਭਾਵਿਤ ਪਰਿਣਾਮ ਤਿੰਨ ਨਹੀਂ ਚਾਰ ਹੋਣਗੇ। ਦੋਨੋਂ ਵਾਰ ਚਿੱਤ, ਦੋਨੋਂ ਵਾਰ ਪੱਟ, ਜਾਂ ਪਹਿਲੀ ਵਾਰ ਚਿੱਤ ਤੇ ਦੂਜੀ ਵਾਰ ਪੱਟ, ਨਹੀਂ ਤੇ ਪਹਿਲੀ ਵਾਰ ਪੱਟ ਤੇ ਦੂਜੀ ਵਾਰ ਚਿੱਤ। ਸੋ ਚਾਰ ਹੋਣਗੇ। ਸੋ ਪੀ ਦੋ ਚਿੱਤ ਆਉਣੇ, ਦੋ ਚਿੱਤ ਦੇ ਆਉਣ ਦੀ ਸੰਭਾਵਨਾ ਕੀ ਹੈ? ਦੋ ਚਿੱਤ ਮਤਲਬ ਕਿ ਇੱਕ ਵਾਰ ਆਉਂਦਾ ਹੈ, ਇੱਕ ਬਟਾ ਚਾਰ। ਦੋ ਪੱਟ ਆਉਣੇ, ਦੋ ਪੱਟ ਦੇ ਅਨੁਕੂਲ ਪਰਿਣਾਮ ਕਿੰਨੇ ਨੇ? ਇੱਕੋ ਹੀ ਹੈਗਾ, ਸੋ ਇੱਕ ਬਟਾ ਚਾਰ। ਅਤੇ ਪੀ ਇੱਕ ਚਿੱਤ ਅਤੇ ਇੱਕ ਪੱਟ ਦਾ ਆਉਣਾ, ਇੱਕ ਚਿੱਤ ਤੇ ਇੱਕ ਪੱਟ ਦਾ ਆਉਣਾ ਕਿੰਨੇ ਪਰਿਣਾਮ ਨੇ? ਦੋ ਨੇ, ਇੱਕ ਐਚ ਟੀ ਤੇ ਇੱਕ ਟੀ ਐਚ। ਸੋ ਦੋ ਬਟਾ ਚਾਰ ਬਰਾਬਰ ਇੱਕ ਬਟਾ ਦੋ। ਉਹ ਕਹਿੰਦੇ ਸੀ ਇੱਕ ਬਟਾ ਤਿੰਨ ਹੈਗਾ, ਤਿੰਨਾਂ ਦਾ ਨਹੀਂ, ਇੱਥੇ ਇਹਦਾ ਇੱਕ ਬਟਾ ਚਾਰ, ਇਹਦਾ ਇੱਕ ਬਟਾ ਚਾਰ ਤੇ ਇਹਦਾ ਇੱਕ ਬਟਾ ਦੋ। ਇਸ ਲਈ ਇਹ ਤਰਕ ਸੱਚ ਨਹੀਂ ਹੈ। ਸੋ ਜਿਹੜਾ ਉਹਨਾਂ ਨੇ ਤਰਕ ਦਿੱਤਾ ਹੈ ਉਹ ਸੱਚ ਨਹੀਂ ਹੈਗਾ। ਤੇ ਇਹ ਦੇਖ ਲਈਏ, ਜੇਕਰ ਇੱਕ ਪਾਸੇ ਨੂੰ ਸੁੱਟਿਆ ਜਾਂਦਾ ਹੈ ਤਾਂ ਸਾਰੇ ਸੰਭਾਵਿਤ ਪਰਿਣਾਮ ਛੇ ਹਨ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਟਾਂਕ ਸੰਖਿਆ ਆਉਣ ਦੇ ਅਨੁਕੂਲ ਪਰਿਣਾਮ ਕਿੰਨੇ ਨੇ? ਤਿੰਨ, ਕਿਉਂਕਿ ਸੰਖਿਆਵਾਂ ਤਿੰਨ ਹੈਗੀਆਂ ਟਾਂਕ ਜਿਹੜੀਆਂ ਹੈਗੀਆਂ, ਇੱਕ, ਤਿੰਨ, ਪੰਜ। ਜਿਸ ਸੰਖਿਆ ਆਉਣ ਦੇ ਅਨੁਕੂਲ ਪਰਿਣਾਮ ਕਿੰਨੇ ਹੈਗੇ ਨੇ? ਉਹਨਾਂ ਨੇ ਇਕੱਲਾ ਟਾਂਕ ਦਾ ਪੁੱਛਿਆ, ਅਸੀਂ ਜਿਸ ਦਾ ਵੀ ਕਰ ਦੇਵਾਂਗੇ ਤਾਂ ਕਿ ਉਹ ਵੀ ਹੁਣ ਨਾਲ ਹੀ ਸਮੇਟ ਦਿੰਦੇ, ਕੀ ਫਰਕ ਪੈਂਦਾ, ਦੋ, ਚਾਰ, ਛੇ। ਸੋ ਪੀ ਟਾਂਕ ਸੰਖਿਆ ਤਿੰਨ ਬਟਾ ਛੇ ਬਰਾਬਰ ਇੱਕ ਬਟਾ ਦੋ, ਬਿਲਕੁਲ ਸਹੀ ਹੈ। ਪੀ ਜਿਸ ਸੰਖਿਆ ਤਿੰਨ ਬਟਾ ਛੇ ਇੱਕ ਬਟਾ ਦੋ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਟਾਂਕ ਸੰਖਿਆ ਦਾ ਜਿਹੜਾ ਸੰਭਾਵਨਾ ਹੈਗੀ ਆ ਪ੍ਰਾਪਤ ਕਰਨ ਦੀ ਇੱਕ ਬਟਾ ਦੋ ਹੈ, ਉਹ ਬਿਲਕੁਲ ਸਹੀ ਹੈ। ਇਸ ਲਈ ਇਹ ਤਰਕ ਸੱਚ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੀ ਇਸ ਅਭਿਆਸ ਚੌਦਾਂ ਪੁਆਇੰਟ ਇੱਕ ਦੇ ਅਖੀਰਲੇ ਤਿੰਨ ਸਵਾਲ ਤੇ ਇਸ ਵੀਡੀਓ ਦੇ ਨਾਲ ਤੁਹਾਡਾ ਇਹ ਵਾਲਾ ਅਭਿਆਸ ਤੇ ਇਹ ਵਾਲਾ ਅਧਿਆਇ, ਕਿਉਂਕਿ ਇਹਦੇ 'ਚ ਇੱਕੋ ਹੀ ਤੁਹਾਡੇ ਸਿਲੇਬਸ 'ਚ ਹੈਗੀ ਹੈ, ਅਭਿਆਸ ਇੱਕੋ ਹੀ ਹੈਗਾ, ਇੱਕੋ ਐਕਸਰਸਾਈਜ਼ ਹੈ। ਸੋ ਇਹਦੇ ਨਾਲ ਤੁਹਾਡਾ ਇਹ ਵਾਲਾ ਅਧਿਆਇ ਵੀ ਤੇ ਇਹ ਵਾਲੀ ਇਹ ਵਾਲੀ ਐਕਸਰਸਾਈਜ਼, ਇਹ ਵਾਲਾ ਅਭਿਆਸ ਵੀ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।